ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰ। ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਆਪ ਨਿਵਾਰਨਹਾਰਾ। ਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਅਮਰਦਾਸ। ਵਾਹਿਗੁਰੂ। ਆਪ ਜੀ ਕੇ ਜਪਿਆ, ਵੰਡ ਛਕਿਆ ਦੇ।
ਰਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਸੁਆਮੀ ਤੁਧ ਬਿਨ ਕੌਣ ਕਰੇ। ਨੀਚੋ ਨੀਚੋ ਊਚ ਕਰੇ, ਮੇਰਾ ਗੋਬਿੰਦ ਕਾਹੂ ਤੇ। ਰਾਜ ਗੁਸਈਆ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਨਿਰਬਾਣ ਦਾਸ ਕੀ ਰਾਖੀਐ।
ਤੁਸੀਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹੋ, ਅੱਜ ਇਸ ਖੁਸ਼ੀ ਦੇ ਮੌਕੇ ਤੇ ਪਹੁੰਚੇ ਹੋ। ਜੇ ਮੈਂ ਗੱਲ ਕਰਾਂ, ਵੱਖ ਪਹੁੰਚੇ ਆ, ਉਹ ਵੀ ਸ਼ਰਧਾਲੂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਪਹੁੰਚੇ ਆ ਤੇ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਸੀ। ਨਾਲ ਹੀ ਕੁਝ ਪੈਸੇ ਆ ਗਏ ਸੀ ਸਾਡੇ ਕਮਲਜੀਤ ਬੰਗਾ ਜੀ, ਉਹਨਾਂ ਦੇ ਭਤੀਜੇ ਨੇ, ਉਹਨਾਂ ਵੱਲੋਂ ਵੀ 50,000 ਰੁਪਈਆ ਵੀ ਮਿਲ ਗਏ ਸੀ। ਧੰਨਵਾਦ ਜੀ ਉਹਨਾਂ ਦਾ। ਠੇਕੇਦਾਰ ਗੁਰਬਚਨ ਲਾਲ ਜੀ ਸਾਡੇ ਪ੍ਰਬੰਧਕ ਕਮੇਟੀ ਮੈਂਬਰ ਨੇ, 25,000 ਰੁਪਈਆ ਅੱਜ ਸਵੇਰੇ ਉਹਨਾਂ ਨੇ ਰਸੀਦ ਕਟਵਾ ਦਿੱਤੀ ਆ। ਸਰਦਾਰ ਗੁਰਪ੍ਰੀਤ ਸਿੰਘ ਜੀ ਗਿੱਲ, ਐਸਪੀ ਸਾਹਿਬ ਫਗਵਾੜਾ, ਆਪ ਜੀ ਦਾ ਦਿਲ ਦੀਆਂ ਹਲਕਾ ਇੰਚਾਰਜ ਨੇ ਫਗਵਾੜਾ ਤੋਂ ਆਮ ਆਦਮੀ ਪਾਰਟੀ ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਜੋ ਬੋਲੇ ਸੋ ਨਿਰਭੈ, ਸੋ ਨਿਰਭੈ। ਸਾਡੇ ਤਲਵਿੰਦਰ ਕੁਮਾਰ ਜੀ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ, ਆਪ ਜੀ ਦਾ ਵੀ ਸਤਿਕਾਰ ਆ, ਆਪ ਜੀ ਦਾ। ਗੁਰਦੀਪ ਕੰਗ ਜੀ ਨੇ ਅੱਜ 11,000 ਰੁਪਏ ਦਾ ਵੀ ਸਤਿਕਾਰ ਆ, ਆਪ ਜੀ ਦਾ ਵੀ ਸਨਮਾਨ ਆ। ਪਿਛਲੇ ਪਰਿਵਾਰ ਆ ਸਤੀਸ਼ ਕੁਮਾਰ ਬੰਟੀ, ਜਿਹੜੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਵੀ ਸੇਵਾ ਕੀਤੀ। ਇਸ ਵਾਰ ਇਹਨਾਂ ਨੂੰ ਸੀਮੈਂਟ ਦੀ ਬੇਨਤੀ ਕੀਤੀ ਸੀ, ਕਹਿੰਦੇ ਸੀਮੈਂਟ ਦੀਆਂ ਚੀਜ਼ਾਂ ਨੇ ਗੁਰੂ ਘਰ ਦੇ ਵਿੱਚ ਬਹੁਤ ਵੱਡੀਆਂ ਇਹਨਾਂ ਦੀਆਂ ਲੋੜਾਂ ਨੇ।
ਸੰਗਤ ਨੂੰ ਜੈ ਗੁਰਦੇਵ ਜੀ। ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ, ਜੀਟੀ ਰੋਡ, ਚੱਕ ਹਕੀਮ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਪਵਿੱਤਰ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ, ਜਿੱਥੇ ਗੁਰੂ ਮਹਾਰਾਜ ਆਪ 72 ਦਿਨ ਸੰਗਤਾਂ ਨੂੰ ਉਪਦੇਸ਼ ਸਤਸੰਗ ਕਰਕੇ ਗਏ ਹੋਏ ਨੇ। ਇਸ ਇਤਿਹਾਸਿਕ ਸਥਾਨ ਤੇ ਬਹੁਤ ਹੀ ਸੰਗਤ ਦੀ ਸ਼ਰਧਾ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਅੱਜ ਇਸ ਇਤਿਹਾਸਿਕ ਸਥਾਨ ਤੇ ਵਿਸ਼ਾਲ ਸਰੋਵਰ ਦੀ ਆਰੰਭਤਾ ਹੋਈ ਹੈ, ਜੋ ਕਿ ਲਗਭਗ 10,000 ਸਕੁਏਅਰ ਫੁੱਟ ਦਾ ਸਰੋਵਰ ਇੱਕ ਆਧੁਨਿਕ ਢੰਗ ਦਾ, ਜਿਸ ਦਾ ਕੰਮ ਅੱਜ ਆਰੰਭ ਹੋ ਗਿਆ ਹੈ ਤੇ ਬਹੁਤ ਜਲਦੀ ਇਸ ਚੀਜ਼ ਨੂੰ ਆਪ ਸਾਰੀ ਸੰਗਤ ਦੇ ਸਹਿਯੋਗ ਸਦਕਾ ਨੇਪਰੇ ਚਾੜ੍ਹ ਕੇ ਕੰਪਲੀਟ ਕੀਤਾ ਜਾਏਗਾ ਤੇ ਇੱਕ ਬਹੁਤ ਹੀ ਵੱਡੀ ਨਿਰਮਾਣ ਉਸਾਰੀ ਕਾਰਜ ਇਸ ਗੁਰੂ ਘਰ ਵਿੱਚ ਚੱਲ ਰਹੇ ਨੇ, ਜਿਹਦੇ ਵਿੱਚ ਆਲਰੇਡੀ 16,000 ਸਕੁਏਅਰ ਫੁੱਟ ਦਾ ਇੱਕ ਬਹੁਤ ਵੱਡਾ ਵਿਸ਼ਾਲ ਲੰਗਰ ਹਾਲ ਹੈ, ਜਿਸ ਦੇ ਵਿੱਚ ਏਰੀਏ ਤੋਂ ਬਹੁਤ ਸਾਰੇ ਲੋਕਾਂ ਦੇ ਧਾਰਮਿਕ, ਸਮਾਜਿਕ ਅਤੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਕੀਤੇ ਜਾਂਦੇ ਹਨ। ਇਸ ਦੇ ਉੱਪਰ ਇੱਕ ਦੀਵਾਨ ਹਾਲ ਤੇ ਇੱਕ ਦਰਬਾਰ ਹਾਲ, ਜਿਹਦੇ ਵਿੱਚੋਂ ਇੱਕ ਹਾਲ ਲਗਭਗ ਕੰਪਲੀਟ ਹੋ ਚੁੱਕਾ ਹੈ, ਦੂਸਰੇ ਦੀ ਤਿਆਰੀ ਚੱਲ ਰਹੀ ਹੈ। ਮੈਂ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਗੁਰੂ ਘਰ ਨੂੰ, ਕਾਰਜਾਂ ਨੂੰ ਨੇਪਰੇ ਚਾੜ੍ਹਨ ਲਈ ਆਪ ਤਨ ਮਨ ਧਨ ਦੇ ਨਾਲ ਸਹਿਯੋਗ ਦਿਓ। ਜੈ ਗੁਰਦੇਵ, ਧੰਨਵਾਦ।
ਅੱਜ ਅਸੀਂ ਇੱਥੇ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਚੱਕ ਹਕੀਮ ਦੇ ਗੁਰਦੁਆਰਾ ਸਾਹਿਬ ਵਿੱਚ ਅਸੀਂ ਪਹੁੰਚੇ ਹਾਂ। ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਇੱਕ ਤਾਂ ਅੱਜ ਨਵਾਂ ਮਹੀਨਾ ਚੜ੍ਹਿਆ, ਸੰਗਰਾਂਦ ਦੀ ਸਾਰਿਆਂ ਨੂੰ ਮੁਬਾਰਕਬਾਦ, ਧੰਨਵਾਦ। ਦੂਸਰਾ, ਅੱਜ ਇੱਕ ਬਹੁਤ ਇਤਿਹਾਸਕ ਕਦਮ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਉਠਾਇਆ ਕਿ ਸਰੋਵਰ ਸਾਹਿਬ ਜਿਹੜੇ ਨਾਲ ਹੀ ਜਦੋਂ ਮੰਦਿਰ ਬਣਿਆ ਉਹਨਾਂ ਦੀ ਉਹ ਵੀ ਬਣਾਏ ਗਏ ਸੀ, ਉਹਨਾਂ ਦੀ ਅੱਜ ਉਸਾਰੀ ਸ਼ੁਰੂ ਕੀਤੀ ਗਈ ਹੈ। ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਵੀ 10,000 ਸਕੁਏਅਰ ਫੁੱਟ ਦੇ ਵਿੱਚ ਉਹ ਬਣ ਰਿਹਾ ਹੈ। ਉਸ ਪਵਿੱਤਰ ਸਰੋਵਰ ਨੂੰ ਬਣਾਉਣ ਵਾਸਤੇ ਮੈਂ ਪੁਰਜੋਰ ਸਾਧ ਸੰਗਤ ਨੂੰ ਅਪੀਲ ਕਰਦਾ ਕਿ ਇਸ ਸਰੋਵਰ ਨੂੰ ਬਣਾਉਣ ਦੇ ਵਿੱਚ ਤੁਸੀਂ ਸਾਰੇ ਆਪਣਾ ਯੋਗਦਾਨ ਪਾਓ। ਕਾਰ ਸੇਵਾ ਦੇ ਰੂਪ ਦੇ ਵਿੱਚ ਤੁਸੀਂ ਆ ਕੇ ਕਾਰ ਸੇਵਾ ਕਰੋ, ਤਨ ਮਨ ਧਨ ਤੋਂ ਇੱਥੇ ਇਸ ਮੰਦਿਰ ਦੀ ਤੁਸੀਂ ਮਦਦ ਵੀ ਕਰੋ ਔਰ ਇਸ ਨੂੰ ਖੂਬਸੂਰਤ ਆਪਾਂ ਪੰਜਾਬ ਦਾ ਵੱਡਾ ਮੰਦਿਰ ਬਣਾਈਏ ਤਾਂ ਕਿ ਇੱਥੇ ਆਪਾਂ ਲੋਕ ਸ਼ਰਧਾ ਦੇ ਨਾਲ ਆਉਣ, ਅੱਗੇ ਵੀ ਆਉਂਦੇ ਆ ਔਰ ਲੋਕਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ। ਇਤਿਹਾਸਕ ਜਗ੍ਹਾ ਹੈ। ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਇਹ ਸਾਰੇ ਗੁਰੂ ਚੱਲੇ ਸੀਗੇ ਪੈਦਲ ਯਾਤਰਾ ਤੇ ਇੱਥੇ ਉਹਨਾਂ ਨੇ 72 ਦਿਨ ਆ ਕੇ ਤਪੱਸਿਆ ਵੀ ਕੀਤੀ ਸੀ ਤੇ ਆਪਣੀ ਸਾਧ ਸੰਗਤ ਨੂੰ ਉਪਦੇਸ਼ ਵੀ ਦਿੱਤਾ ਸੀ। ਸੋ ਬੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਆ। ਆਪ ਜੀ ਨੂੰ ਸਾਰਿਆਂ ਨੂੰ ਇਸ ਅੱਜ ਦੇ ਮੌਕੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਪ੍ਰਬੰਧਕ ਕਮੇਟੀ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਇਸ ਜਗ੍ਹਾ ਨੂੰ ਪਵਿੱਤਰ ਬਣਾ ਰਹੇ ਆ, ਵੱਡਾ ਬਣਾ ਰਿਹਾ, ਖੂਬਸੂਰਤ ਬਣਾ ਰਿਹਾ, ਲੱਖਾਂ ਰੁਪਈਆ, ਕਰੋੜਾਂ ਰੁਪਈਆ ਇੱਥੇ ਲੱਗ ਰਿਹਾ ਸਾਧ ਸੰਗਤ ਦੀ ਮਦਦ ਦੇ ਨਾਲ, ਉਹਨਾਂ ਦਾ ਜਿਹੜੇ ਲੋਕ ਦਾਨੀ ਪੁਰਸ਼ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ।